ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ Baba Deep Singh ਸਾਹਿਬ ਜੀ ਗੁਰੂ ਸਾਹਿਬਾਨਾਂ ਦੀ ਖਾਲਸਾ ਜੀ, ਜਿਨ੍ਹਾਂ ਤੇ ਕਿਰਪਾ ਹੁੰਦੀ ਏ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਵਾਰੇ ਨਿਆਰੇ ਕਰ ਦਿੰਦੇ ਨੇ। ਕਿਉਂਕਿ ਖਾਲਸਾ ਜੀ ਅਕਸਰ ਹੀ ਆਪਾਂ ਹੱਡਬੀਤੀਆਂ ਦੇ ਵਿੱਚ ਜਾਣਦੇ ਹਾਂ, ਸੁਣਦੇ ਹਾਂ, ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਵੀ ਹੁੰਦੀ ਏ ਸੁਣ ਕੇ ਕਿ ਕਿਵੇਂ ਸੰਗਤਾਂ ਗੁਰਬਾਣੀ ਦੇ ਨਾਲ ਜੁੜ ਰਹੀਆਂ ਨੇ, ਚੁਪਹਿਰਾ ਸਾਹਿਬ ਦੇ ਨਾਲ ਜੁੜ ਰਹੀਆਂ ਨੇ। ਖਾਲਸਾ ਜੀ ਕੋਈ ਨਾ ਕੋਈ ਜਰੀਆ ਹੀ ਬਣਦਾ ਏ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਸੇ ਨਾ ਕਿਸੇ ਪਾਸਿਓਂ ਕਿਰਪਾ ਹੀ ਹੁੰਦੀ ਏ ਕਿ ਆਪਾਂ ਗੁਰਬਾਣੀ ਦੇ ਨਾਲ ਜੁੜਦੇ ਹਾਂ, ਗੁਰੂ ਵਾਲੇ ਬਣਦੇ ਹਾਂ। ਖਾਲਸਾ ਜੀ ਜੇ ਕੋਈ ਭੈਣ ਭਰਾ ਆਪਾਂ ਨੂੰ ਇਹ ਮੱਤ ਦਿੰਦਾ ਏ, ਇਹ ਆਪਾਂ ਨੂੰ ਸਿੱਖਿਆ ਦਿੰਦਾ ਏ ਕਿ ਤੁਸੀਂ ਗੁਰਬਾਣੀ ਦੇ ਜਾਪ ਕਰਿਆ ਕਰੋ, ਸੇਵਾ ਸਿਮਰਨ ਕਰਿਆ ਕਰੋ, ਕਦੇ ਵੀ ਕਿਸੇ ਦਾ ਬੁਰਾ ਨਾ ਕਰਿਆ ਕਰੋ, ਗੁਰਦੁਆਰਾ ਸਾਹਿਬ ਜ਼ਰੂਰ ਜਾਇਆ ਕਰੋ, ਸੇਵਾ ਸਿਮਰਨ ਕਰਿਆ ਕਰੋ, ਤਾਂ ਖਾਲਸਾ ਜੀ ਉਸ ਦੇ ਵਿੱਚ ਕੀ ਬੁਰਾਈ ਹੁੰਦੀ ਹੈ? ਤੁਸੀਂ ਸਭ ਜਾਣਦੇ ਹੋ ਸਾਰੇ ਭੈਣ ਭਰਾ ਕਿ ਆਪਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਤੇ ਬਹੁਤ ਬੇਕਾਰ ਦੀਆਂ ਚੀਜ਼ਾਂ ਵੀ ਦੇਖਦੇ ਹਾਂ, ਜਿਨ੍ਹਾਂ ਦਾ ਆਪਣੇ ਤੇ ਬਹੁਤ ਜ਼ਿਆਦਾ ਮਾੜਾ ਅਸਰ ਹੁੰਦਾ ਹੈ, ਪਰ ਆਪਾਂ ਉਹ ਫਿਰ ਵੀ ਦੇਖਣ ਤੋਂ ਹਟਦੇ ਨਹੀਂ, ਕਿਉਂਕਿ ਆਪਣੀ ਜਿਵੇਂ ਕਹਿ ਦਿੰਦੇ ਹਾਂ ਕਿ ਇੱਕ ਉਸ ਚੀਜ਼ ਦੀ ਲਤ ਲੱਗੀ ਹੁੰਦੀ ਹੈ। ਪਰ ਜੇ ਇਹੀ ਸਮਾਂ ਆਪਾਂ ਉਹ ਖਰਾਬ ਚੀਜ਼ਾਂ ਨੂੰ ਦੇਖਣ ਤੋਂ ਕੱਢ ਕੇ ਆਪਾਂ ਗੁਰਬਾਣੀ ਦੇ ਨਾਲ ਜੁੜੀਏ, ਗੁਰਬਾਣੀ ਦੀ ਆਪਾਂ ਕਥਾ ਸੁਣੀਏ, ਗੁਰਬਾਣੀ ਦੇ ਆਪਾਂ ਪਾਠ ਲਗਾ ਕੇ ਕੋਲ ਰੱਖੀਏ, ਤਾਂ ਖਾਲਸਾ ਜੀ ਕਿੰਨਾ ਵਧੀਆ ਸਮਾਂ ਹੋਵੇਗਾ, ਕਿੰਨੀ ਵਾਹਿਗੁਰੂ ਦੀ ਕਿਰਪਾ ਹੋਵੇਗੀ, ਆਪਣੇ ਅੰਦਰ ਇੱਕ ਪੋਜ਼ਿਟਿਵਿਟੀ ਆਵੇਗੀ। ਤੁਸੀਂ ਖਾਲਸਾ ਜੀ ਇਸ ਗੱਲ ਨੂੰ ਜ਼ਰੂਰ ਨੋਟ ਕਰਿਓ, ਜਦੋਂ ਵੀ ਤੁਸੀਂ ਪਾਠ ਕਰਨਾ ਸ਼ੁਰੂ ਕਰੋਗੇ ਜਾਂ ਤੁਸੀਂ ਬੈਠ ਕੇ ਕਥਾ ਸੁਣੋਗੇ ਜਾਂ ਜਦੋਂ ਤੁਸੀਂ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹੋ, ਜੇ ਉੱਥੇ ਦੀਵਾਨ ਚੱਲਦਾ ਹੋਵੇ ਜਾਂ ਕਥਾਵਾਚਕ ਕਥਾ ਸੁਣਾ ਰਹੇ ਹੋਣ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਬੈਠ ਕੇ ਸੇਵਾ ਕਰੀਏ, ਗੁਰਬਾਣੀ ਦੇ ਜਾਪ ਕਰੀਏ, ਤਾਂ ਖਾਲਸਾ ਜੀ ਤੁਸੀਂ ਦੇਖਿਓ ਕਿ ਤੁਹਾਡੇ ਮਨ ਨੂੰ ਜੇ ਆਪਾਂ ਮਨੋਂ ਤਨੋਂ ਹੋ ਕੇ ਖਾਲਸਾ ਜੀ ਪੂਰੇ ਇਕਾਗਰ ਚਿੱਤ ਹੋ ਕੇ ਆਪਾਂ ਮਨ ਦੇ ਨਾਲ ਪਾਠ ਕਰੀਏ, ਸੇਵਾ ਕਰੀਏ, ਫਿਰ ਖਾਲਸਾ ਜੀ ਆਪਣੇ ਤੇ ਵਾਹਿਗੁਰੂ ਦੀ ਇੰਨੀ ਕਿਰਪਾ ਹੁੰਦੀ ਹੈ ਕਿ ਆਪਣਾ ਜਿਹੜਾ ਮਨ ਹੈ, ਆਪਣਾ ਰੋਗੀ ਮਨ ਹੈ ਜਿਹੜਾ, ਉਹ ਆਪਣੇ ਆਪ ਠੀਕ ਹੋ ਜਾਂਦਾ ਹੈ, ਆਪਣੇ ਆਪ ਬਦਲ ਜਾਂਦਾ ਹੈ। ਕਿਉਂਕਿ ਪਹਿਲਾ ਸਮਾਂ ਕੀ ਹੁੰਦਾ ਹੈ ਕਿ ਆਪਣਾ ਗੁਰਬਾਣੀ ਦਾ ਜਾਪ ਕਰਨ ਨੂੰ ਜੀ ਨਹੀਂ ਕਰਦਾ, ਤੇ ਜਦੋਂ ਇਸ ਤਰ੍ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਹੈ, ਫਿਰ ਖਾਲਸਾ ਜੀ ਆਪਣਾ ਜਿਸ ਦਿਨ ਆਪਣੇ ਤੋਂ ਗੁਰਬਾਣੀ ਦਾ ਜਾਪ ਨਹੀਂ ਹੁੰਦਾ, ਉਸ ਦਿਨ ਸਾਰਾ ਦਿਨ ਆਪਾਂ ਨੂੰ ਬੇਚੈਨੀ ਲੱਗੀ ਰਹਿੰਦੀ ਹੈ।
ਚਿੰਤਾ ਲੱਗੀ ਰਹਿੰਦੀ, ਜਿਵੇਂ ਕਿ ਆਪਣਾ ਕੋਈ ਕਾਰਜ ਰਹਿ ਗਿਆ ਹੋਵੇ। ਕਿਉਂਕਿ ਖਾਲਸਾ ਜੀ, ਇੱਕ ਗੱਲ ਤਾਂ ਕੀ ਹੁੰਦੀ ਏ ਕਿ ਜਦੋਂ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜੀਏ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਸੇਵਾ ਕਰੀਏ, ਸਿਮਰਨ ਕਰੀਏ, ਜਿਵੇਂ ਆਪਾਂ ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਗੁਰੂ ਸਾਹਿਬਾਨਾਂ ਤੇ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਦਸਵੰਧ ਕੱਢੀਏ, ਤਾਂ ਖਾਲਸਾ ਜੀ ਬੇਸ਼ੱਕ ਤੁਸੀਂ ਕਿੰਨਾ ਵੀ ਤੁਹਾਡੇ ਤੇ ਕਸ਼ਟ ਕਿਉਂ ਨਾ ਆ ਜਾਵੇ, ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਉਹ ਕਸ਼ਟ ਤੁਹਾਡੇ ਤੇ ਆਉਣ ਤੋਂ ਪਹਿਲਾਂ ਉਸ ਕਸ਼ਟ ਨੂੰ ਟਾਲ ਦਿੰਦੇ ਨੇ। ਖਾਲਸਾ ਜੀ, ਇੰਨੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ, ਜਦੋਂ ਆਪਣੇ ਤੇ ਕੋਈ ਦੁੱਖ ਤਕਲੀਫ ਆ ਕੇ ਟਲਦਾ ਏ ਨਾ, ਫਿਰ ਆਪਾਂ ਨੂੰ ਪਤਾ ਲੱਗਦਾ ਏ, ਫਿਰ ਆਪਾਂ ਆਪਣੇ ਮੁਖ ਤੋਂ ਕਹਿੰਦੇ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੈਨੂੰ ਹੱਥ ਦੇ ਕੇ ਰੱਖਿਆ ਹੈ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸੀ, ਮੈਂ ਪਾਠ ਕੀਤਾ ਸੀ, ਮੈਂ ਸੇਵਾ ਕੀਤੀ ਸੀ, ਉਹਦਾ ਹੀ ਕੋਈ ਫਲ ਮੈਨੂੰ ਮਿਲਿਆ ਕਿ ਪਰਮਾਤਮਾ ਨੇ ਅੱਜ ਮੇਰੇ ਤੇ ਆਇਆ ਇੰਨਾ ਵੱਡਾ ਕਸ਼ਟ ਟਾਲਿਆ ਹੈ। ਜਿਵੇਂ ਖਾਲਸਾ ਜੀ ਆਪਾਂ ਸੁਣਦੇ ਹਾਂ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ, ਜਿਸ ਨੂੰ ਪਰਮਾਤਮਾ ਨੇ ਰੱਖਣਾ ਹੁੰਦਾ ਹੈ ਉਸ ਨੂੰ ਕੋਈ ਨਹੀਂ ਮਾਰ ਸਕਦਾਗਾ। ਆਪਾਂ ਕਈ ਵਾਰ ਕਿੰਨੇ ਹਾਦਸੇ ਦੇ ਵਿੱਚ ਵੀ ਦੇਖਦੇ ਹਾਂ ਕਿ ਆਪਣੀ ਗੱਡੀ, ਆਪਣੀ ਬਾਈਕ, ਕੋਈ ਵੀ ਸਵਾਰੀ ਦਾ ਕੋਈ ਵੀ ਇਸ ਤਰ੍ਹਾਂ ਲੱਗਦਾ ਨੂੰ ਦੇਖ ਕੇ ਵੀ ਜੇ ਸਾਰੀ ਚੀਜ਼ ਜੋ ਮਸ਼ੀਨਰੀ ਇਹ ਖਰਾਬ ਹੋ ਗਈ ਏ ਤਾਂ ਇਨਸਾਨ ਕਿਵੇਂ ਬਚਿਆ ਹੋਵੇਗਾ। ਤਾਂ ਖਾਲਸਾ ਜੀ, ਉਸ ਸਮੇਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਵੀ ਕਿਰਪਾ ਵਰਤਦੀ ਏ ਜੇ ਆਪਾਂ ਗੁਰਬਾਣੀ ਦੇ ਜਾਪ ਕੀਤੇ ਹੋਣ, ਸੇਵਾ ਸਿਮਰਨ ਕੀਤਾ ਹੋਵੇ, ਆਪਾਂ ਗਲਤ ਰਸਤੇ ਤੇ ਨਾ ਜਾਈਏ, ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜੀਏ। ਤਾਂ ਖਾਲਸਾ ਜੀ, ਤਾਂ ਆਪਣੀ ਜ਼ਿੰਦਗੀ ਦੇ ਵਿੱਚ ਰੱਬ ਨਾ ਕਰੇ ਕਿ ਇਸ ਤਰ੍ਹਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹਾਦਸਾ ਹੋਵੇ, ਮਹਾਰਾਜ ਸੱਚੇ ਪਾਤਸ਼ਾਹ ਕਿਸੇ ਦੁਸ਼ਮਣ ਤੇ ਵੀ ਇਸ ਤਰ੍ਹਾਂ ਦਾ ਸਮਾਂ ਨਾ ਲੈ ਕੇ ਆਵੇ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਕਿਉਂਕਿ ਖਾਲਸਾ ਜੀ, ਜੇ ਆਪਾਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤਾਂ ਆਪਾਂ ਨੂੰ ਬੁਰਾ ਵੀ ਨਹੀਂ ਕਰਨਾ ਚਾਹੀਦਾ। ਜੇ ਉਹ ਇਨਸਾਨ ਬੁਰਾ ਕਰ ਰਿਹਾ ਹੈ ਤਾਂ ਵੀ ਆਪਾਂ ਨੂੰ ਬੁਰਾ ਨਹੀਂ ਕਰਨਾ ਚਾਹੀਦਾ, ਕਿਉਂਕਿ ਪਰਮਾਤਮਾ ਜਾਣਦਾ ਹੈ ਜੇ ਉਹ ਇਨਸਾਨ ਸਾਹਮਣੇ ਵਾਲਾ ਆਪਣੇ ਨਾਲ ਬੁਰਾ ਕਰ ਰਿਹਾ ਹੈ ਤੇ ਆਪਾਂ ਉਸ ਦੇ ਨਾਲ ਜਿੱਦ ਦੇ ਵਿੱਚ ਉਸ ਤੋਂ ਵੱਧ ਕੇ ਬੁਰਾ ਕਰੀਏ ਤੇ ਫਿਰ ਉਹਦੇ ਤੇ ਆਪਣੇ ਦੇ ਵਿੱਚ ਫਰਕ ਕੀ ਰਹਿ ਗਿਆ। ਤੁਸੀਂ ਸਮਝਦਾਰ ਹੋ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਜਾਣੀ ਜਾਣੇ, ਜੋ ਬੁਰਾ ਕਰੇਗਾ ਉਸ ਦੇ ਨਾਲ ਬੁਰਾ ਹੀ ਹੋਵੇਗਾ। ਕਿਉਂਕਿ ਅੱਜ ਕੱਲ੍ਹ ਦਾ ਟਾਈਮ ਹੀ ਕਲਯੁੱਗ ਦਾ ਹੈ। ਪਹਿਲਾ ਸਮਾਂ ਹੁੰਦਾ ਸੀ ਖਾਲਸਾ ਜੀ, ਜੋ ਕਿਸੇ ਦਾ ਬੁਰਾ ਕਰਦੇ ਸੀ ਆਪਾਂ ਸੋਚਦੇ ਸੀ ਕਿ ਉਹਨਾਂ ਦਾ ਹੁੰਦਾ ਨਹੀਂ। ਹੁਣ ਕਲਯੁੱਗ ਦਾ ਸਮਾਂ ਹੈ, ਬਹੁਤਾ ਸਮਾਂ ਨਹੀਂ ਲੱਗਦਾ, ਇੱਥੇ ਹੀ ਆਪਾਂ ਨੂੰ ਸਾਰੇ ਖਾਲਸਾ ਜੀ ਨਿਬੇੜੇ ਦੇ ਕੇ ਜਾਣੇ ਪੈਂਦੇ ਨੇ, ਇੱਥੇ ਹੀ ਆਪਾਂ ਨੂੰ ਸਾਰੇ ਲੈਣੇ ਦੇਣੇ ਦੇ ਕੇ ਜਾਣੇ ਪੈਂਦੇ ਨੇ। ਜੇ ਆਪਾਂ ਕਹੀਏ ਕਿ ਆਪਾਂ ਕਿਸੇ ਦੇ ਨਾਲ ਬੁਰਾ ਕਰਕੇ, ਮਾੜਾ ਕਰਕੇ ਆਪਾਂ ਬਚ ਜਾਵਾਂਗੇ ਤਾਂ ਖਾਲਸਾ ਜੀ ਕਦੇ ਵੀ ਨਹੀਂ ਹੋ ਸਕਦਾਗਾ।
ਤੇ ਜਿਨ੍ਹਾਂ ਤੇ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋ ਜਾਂਦੀ ਏ ਤੇ ਉਹਨਾਂ ਦਾ ਤਾਂ ਕੋਈ ਚਾਹ ਕੇ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਉਹਨਾਂ ਦੇ ਘਰ ਦੇ ਵਿੱਚ ਨਾ ਹੀ ਮਾੜੀਆਂ ਰੂਹਾਂ ਦਾ ਸਾਇਆ ਰਹਿੰਦਾ, ਨਾ ਹੀ ਉਹਨਾਂ ਦੇ ਘਰ ਦੇ ਵਿੱਚ ਜਿਵੇਂ ਕਈ ਵਾਰ ਪਰਿਵਾਰਾਂ ਨੂੰ ਲੱਗਦਾ ਖਾਲਸਾ ਜੀ ਸਾਡੇ ਘਰ ਦੇ ਵਿੱਚ ਕੋਈ ਟੂਣਾ ਟੱਪਾ ਕੀਤਾ ਹੋਇਆ ਹੈ ਜਾਂ ਕੋਈ ਇਸ ਤਰ੍ਹਾਂ ਦਾ ਚੀਜ਼ ਹੈ, ਉਹ ਵੀ ਜੋ ਚੀਜ਼ ਹੁੰਦੀ ਹੈ ਖਾਲਸਾ ਜੀ ਉਸ ਦਾ ਵੀ ਕੋਈ ਅਸਰ ਨਹੀਂ ਹੁੰਦਾ, ਉਹ ਵਾਪਸ ਮੁੜ ਕੇ ਜਿਸ ਨੇ ਕੀਤਾ ਹੁੰਦਾ ਉਸ 'ਤੇ ਹੀ ਚਲੀ ਜਾਂਦੀ ਹੈ। ਕਿਉਂਕਿ ਜਿਹੜੇ ਪਰਿਵਾਰ ਦੇ ਵਿੱਚ ਖਾਲਸਾ ਜੀ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਲਈ ਦਸਵੰਧ ਜਾਂਦਾ ਹੋਵੇ, ਸ਼ਹੀਦੀ ਰਗੜਿਆਂ ਦੀਆਂ ਦੇਗਾਂ ਜਾਂਦੀਆਂ ਹੋਣ ਤੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਦੀ ਹੋਵੇ, ਤੇ ਖਾਲਸਾ ਜੀ ਜਿਸ ਘਰ ਦੇ ਵਿੱਚ 24 ਘੰਟਿਆਂ ਵਾਂਗ ਗੁਰਬਾਣੀ ਦੇ ਜਾਪ ਚੱਲਦੇ ਹੋਣ, ਉੱਥੇ ਮਾੜੀਆਂ ਰੂਹਾਂ ਦਾ ਸਾਇਆ ਕਦੇ ਆ ਹੀ ਨਹੀਂ ਸਕਦਾ। ਉੱਥੇ ਜਾ ਕੇ ਵੀ ਕੋਈ ਕਿਸੇ ਦਾ ਵਾਲ ਵਿੰਗਾ ਨਹੀਂ ਕਰ ਸਕਦਾ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਇੰਨੀ ਹੋ ਜਾਂਦੀ ਹੈ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਵੀਰ ਦੀ ਤੇ ਉਸ ਦੇ ਪਰਿਵਾਰ ਦੀ ਵਾਰਤਾ ਹੈ ਜਿਹੜੀ ਸਾਂਝੀ ਕਰਨ ਲੱਗੇ ਆ। ਇਹ ਸਾਡੇ ਹੀ ਰਿਲੇਟਿਵ ਦੇ ਵਿੱਚੋਂ ਕਾਫੀ ਅੱਗੇ ਜਾ ਕੇ ਖਾਲਸਾ ਜੀ ਪਰਿਵਾਰ ਦੀ ਹੱਡ ਬੀਤੀ ਹੈ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ ਉਹ ਵੀਰ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਉਹ ਭੈਣ ਭਰਾ ਸੀ ਤੇ ਇੱਕ ਉਹਨਾਂ ਦੇ ਮਾਤਾ ਪਿਤਾ ਸੀ ਤੇ ਇੱਕ ਉਹਨਾਂ ਦੇ ਦਾਦੀ ਜੀ ਸੀ। ਖਾਲਸਾ ਜੀ 5 ਮੈਂਬਰ ਪਰਿਵਾਰ ਦੇ, ਇੱਕ ਬਜ਼ੁਰਗ ਮਾਤਾ ਜੀ ਤੇ ਦੋ ਉਹਨਾਂ ਦੇ ਵੀਰ ਦੇ ਮਾਤਾ ਪਿਤਾ ਤੇ ਇੱਕ ਦੋਨੇ ਭੈਣ ਭਰਾ, ਚਾਰੇ ਭੈਣ ਦੋਨੇ ਭੈਣ ਭਰਾ ਤੇ ਮਾਤਾ ਪਿਤਾ ਤੇ ਦਾਦੀ ਜੀ। ਘਰ ਦੇ ਵਿੱਚ 5 ਮੈਂਬਰ ਤੇ ਪੰਜਾਂ ਮੈਂਬਰਾਂ ਨੇ ਹੀ ਖਾਲਸਾ ਜੀ ਅੰਮ੍ਰਿਤ ਛਕਿਆ ਹੋਇਆ। ਖਾਲਸਾ ਜੀ ਇੱਕ ਪਰਿਵਾਰ ਦੇ ਸਾਰੇ ਹੀ ਮੈਂਬਰ ਗੁਰਸਿੱਖ ਹੋਣ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਹੋਣ, ਗੁਰਬਾਣੀ ਦੇ ਨਾਲ ਜੁੜੇ ਹੋਣ, ਤਾਂ ਖਾਲਸਾ ਜੀ ਤੁਸੀਂ ਸੋਚੋ ਕਿ ਉਹਨਾਂ ਤੇ ਆਇਆ ਹੋਇਆ ਮਾੜਾ ਟਾਈਮ ਕਿਸੇ ਸਮੇਂ ਜੇ ਭੁੱਲ ਕੇ ਆ ਵੀ ਜਾਂਦਾ ਹੈ ਤਾਂ ਕਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ ਉਸ ਮਾੜੇ ਟਾਈਮ ਨੂੰ ਟਾਲ ਮਟੋਲ ਕਰਕੇ ਉਹਨਾਂ ਤੋਂ ਦੂਰ ਕਰਦੇ ਨੇ। ਖਾਲਸਾ ਜੀ ਵੀਰ ਨੇ ਦੱਸਿਆ, ਕਹਿੰਦੇ ਕਿ ਸਾਡੇ ਘਰ ਦੇ ਵਿੱਚ ਕਹਿੰਦੇ ਸਾਡੇ ਦਾਦੀ ਜੀ ਨੇ ਜੋ ਉਹਨਾਂ ਦੇ ਟਾਈਮ ਤੋਂ ਕਹਿੰਦੇ ਸਾਡੇ ਘਰ 'ਚ ਜੋਤ ਜਗਦੀ ਸੀ, ਜੋਤ ਵੀ ਜਗਦੀ ਸੀ ਤੇ ਕਹਿੰਦੇ ਜਿਹੜੇ ਸਾਡੇ ਦਾਦੀ ਜੀ ਸੀਗੇ ਉਹ ਸ਼ਹੀਦੀ ਰਗੜੇ ਦੀ ਦੇਗ ਵੀ ਦਿੰਦੇ ਸੀ। ਕਹਿੰਦੇ ਜਦੋਂ ਵੀ ਸਾਡੇ ਘਰ ਦੇ ਵਿੱਚ, ਜਿਵੇਂ ਉਹ ਵੀਰ ਦੱਸ ਰਿਹਾ ਕਿ ਉਹਨਾਂ ਦੇ ਫਾਦਰ ਸਾਹਿਬ ਸੀ ਜਦੋਂ ਅਨਮੈਰਿਡ ਸੀਗੇ, ਕਿ ਕਹਿੰਦੇ ਕਾਫੀ ਪੁਰਾਣੇ ਸਮੇਂ ਦੀ ਗੱਲ, ਜਿਵੇਂ ਕਿ ਹੁਣ ਤਾਂ ਵੀਰ ਦੱਸਦੇ ਆ ਕਿ ਮੇਰੀ ਮੈਰਿਜ ਹੋ ਗਈ ਆ, ਜਦੋਂ ਉਹਨਾਂ ਦੇ ਫਾਦਰ ਸਾਹਿਬ ਵੀ ਅਨਮੈਰਿਡ ਸੀ। ਉਸ ਸਮੇਂ ਦੀ ਗੱਲ ਸੀਗੀ। ਕਹਿੰਦੇ ਕਿ ਜਦੋਂ ਵੀ ਕਿਸੇ ਵੀ ਸਮੇਂ ਉਹਨਾਂ ਦੇ ਪਰਿਵਾਰ ਤੇ ਕਹਿੰਦੇ ਕੋਈ ਨਾ ਕੋਈ ਆਂਚ ਆ ਜਾਣੀ, ਤਾਂ ਉਹ ਵੀਰ ਦੱਸ ਰਿਹਾ ਕਿ ਮੇਰੇ ਦਾਦੀ ਜੀ ਨੇ ਜੋਤ ਜਗਾਉਣੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਰਕੇ ਤੇ ਕਹਿੰਦੇ ਉਹਨਾਂ ਨੇ ਸ਼ਹੀਦੀ ਦੇਗ ਦੀ ਰਸਦ ਲੈਣੀ ਤੇ ਗੁਰਦੁਆਰਾ ਸਾਹਿਬ ਜਾਣਾ, ਉੱਥੇ ਕਹਿੰਦੇ ਨਿਹੰਗ ਸਿੰਘਾਂ ਤੋਂ ਅਰਦਾਸ ਕਰਵਾਉਣੀ, ਕਰਵਾ ਕੇ ਸ਼ਹੀਦੀ ਰਗੜਾ ਲਗਵਾ ਕੇ ਆਉਣਾ। ਖਾਲਸਾ ਜੀ ਵੀਰ ਦੱਸ ਰਿਹਾ ਕਿ ਮੇਰੇ ਦਾਦੀ ਜੀ ਦਾ ਇੰਨਾ ਵਿਸ਼ਵਾਸ ਸੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਾਡੇ ਘਰ 'ਚ ਪ੍ਰੋਬਲਮ ਆਉਣੀ, ਕਿਸੇ ਨੂੰ ਕੋਈ ਸਰੀਰਕ ਤੌਰ ਤੇ ਦੁੱਖ ਤਕਲੀਫ ਹੋਣਾ, ਕਹਿੰਦੇ ਕਿ ਉਹਨਾਂ ਨੇ ਅਰਦਾਸ ਬੇਨਤੀ ਹੀ ਕਰਨੀ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਵਰਤਣੀ, ਉਹ ਸਾਡਾ ਕਾਰਜ ਵੀ ਸਿੱਧ ਹੋ ਜਾਣਾ ਤੇ ਜੇ ਘਰ ਦੇ ਵਿੱਚ ਕਿਸੇ ਫੈਮਿਲੀ ਮੈਂਬਰ ਨੇ ਬਿਮਾਰ ਹੋਣਾ ਤੇ ਉਹਨਾਂ ਨੇ ਵੀ ਠੀਕ ਹੋ ਜਾਣਾ। ਹੁਣ ਇੱਥੇ ਜਾ ਕੇ ਖਾਲਸਾ ਜੀ ਕਈਆਂ ਦੇ ਮਨ ਦੇ ਵਿੱਚ ਇਹ ਵੀ ਗੱਲ ਆ ਜਾਂਦੀ ਹੈ ਕਿ ਜੇ ਇਸ ਤਰ੍ਹਾਂ ਕਰਿਆ ਤਾਂ ਆਪਾਂ ਡਾਕਟਰ ਤੋਂ ਬਿਨਾਂ ਹੀ ਠੀਕ ਹੋ ਜਾਈਏ, ਤਾਂ ਫਿਰ ਆਪਾਂ ਜੋ ਡਾਕਟਰਾਂ ਨੇ ਹਸਪੀਟਲ ਖੋਲ੍ਹੇ ਨੇ ਉਹਨਾਂ ਦੀ ਕੀ ਜ਼ਰੂਰਤ ਹੈ। ਜ਼ਰੂਰ ਖਾਲਸਾ ਜੀ ਇਸ ਗੱਲ ਦੇ ਨਾਲ ਵੀ ਸਹਿਮਤ ਹਾਂ, ਪਰ ਜਿਨ੍ਹਾਂ ਦਾ ਵਿਸ਼ਵਾਸ ਤੇ ਸ਼ਰਧਾ ਭਾਵਨਾ ਹੀ ਗੁਰੂ ਦੇ ਪ੍ਰਤੀ ਇੰਨਾ ਹੋਵੇ, ਉੱਥੇ ਫਿਰ ਦਵਾਈਆਂ ਨਹੀਂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਕੀਤੀ ਗਈ ਅਰਦਾਸ ਹੀ ਆਪਣਾ ਜੋ ਦੁੱਖ ਤਕਲੀਫ ਹੈ ਉਹ ਦੂਰ ਕਰ ਦਿੰਦੀ ਹੈ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਸਾਡੇ ਘਰ ਦੇ ਵਿੱਚ ਸ਼ੁਰੂ ਤੋਂ ਲੈ ਕੇ ਜੋਤ ਵੀ ਜਗਦੀ ਸੀ, ਅਸੀਂ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਨਾਮ ਦਾ ਦਸਵੰਧ ਵੀ ਕੱਢਦੇ ਸੀ ਆਪਣੀ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ, ਤੇ ਕਹਿੰਦੇ ਅਸੀਂ ਸ਼ਹੀਦੀ ਦੇਗ ਦੀ ਕਹਿੰਦੇ ਰਸਦ ਵੀ ਦਿੰਦੇ ਸੀ। ਖਾਲਸਾ ਜੀ ਵੀਰ ਦੱਸਦੇ ਕਿ ਅਸੀਂ ਸਾਲ ਬਾਅਦ ਆਪਣੇ ਘਰ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਉਂਦੇ ਸੀ ਤੇ ਅਸੀਂ ਭੋਗ ਦੇ ਸਮੇਂ ਵੀ ਸ਼ਹੀਦੀ ਦੇਗ ਦਾ ਰਗੜਾ ਲਗਵਾਉਂਦੇ ਸੀ, ਸਾਰੀਆਂ ਸੰਗਤਾਂ ਨੂੰ ਪ੍ਰਸ਼ਾਦ ਦੇ ਤੌਰ ਤੇ ਵਰਤਾਉਂਦੇ ਵੀ ਸੀ। ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਸੀ। ਕਹਿੰਦੇ ਕਿ ਜਿਵੇਂ ਹੀ ਅਸੀਂ ਪਰਿਵਾਰ ਦੇ ਵਿੱਚ ਦੇਖਿਆ, ਪਹਿਲਾਂ ਦਾਦਾ ਦਾਦੀ ਜੀ ਕਹਿੰਦੇ ਕਿ ਜਿਵੇਂ ਉਹਨਾਂ ਨੇ ਅੰਮ੍ਰਿਤ ਛਕਿਆ ਸੀ, ਕਹਿੰਦੇ ਬਾਅਦ 'ਚ ਮੇਰੇ ਫਾਦਰ ਸਾਹਿਬ ਨੇ ਛਕ ਲਿਆ। ਕਹਿੰਦੇ ਮੇਰੇ ਜੋ ਮਾਤਾ ਜੀ ਸੀ ਉਹ ਕਹਿੰਦੇ ਕਿ ਅਨਮੈਰਿਡ ਹੀ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸੀ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਜਿਵੇਂ ਆਪਾਂ ਅਕਸਰ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ ਕਿ ਬੱਚੇ ਜਿਸ ਤਰ੍ਹਾਂ ਆਪਣੇ ਮਾਂ-ਬਾਪ ਨੂੰ ਦੇਖਦੇ ਨੇ ਉਹ ਉਸੇ ਤਰ੍ਹਾਂ ਹੀ ਕਰਦੇ ਨੇ। ਜਿਵੇਂ ਇਸ ਪਰਿਵਾਰ ਦੇ ਵਿੱਚ ਬੱਚਿਆਂ ਨੇ ਆਪਣੇ ਮਾਂ-ਬਾਪ ਨੂੰ ਗੁਰੂ ਨਾਲ ਜੁੜਦੇ ਦੇਖਿਆ, ਗੁਰਬਾਣੀ ਦੇ ਜਾਪ ਕਰਦੇ ਦੇਖਿਆ, ਤਾਂ ਵੀਰ ਦੱਸਦੇ ਆ ਕਿ ਸਾਡਾ ਵੀ ਦੋਨਾਂ ਭੈਣ ਭਰਾਵਾਂ ਦਾ ਮਨ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਗੁਰਬਾਣੀ ਦੇ ਨਾਲ ਜੁੜਿਆ। ਕਹਿੰਦੇ ਪਹਿਲਾਂ ਮੇਰੀ ਭੈਣ ਨੇ ਅੰਮ੍ਰਿਤ ਛਕਿਆ ਤੇ ਉਸ ਦੇ ਬਾਅਦ ਦੇ ਵਿੱਚ ਕਹਿੰਦੇ ਮੇਰਾ ਵੀ ਮਨ ਕੀਤਾ ਤੇ ਮੈਂ ਵੀ ਅੰਮ੍ਰਿਤ ਛਕ ਲਿਆ। ਇੰਨੀ ਖਾਲਸਾ ਜੀ ਸ਼ਰਧਾ ਭਾਵਨਾ ਉਸ ਪਰਿਵਾਰ ਦੀ। ਤੇ ਉਹ ਵੀਰ ਦੱਸ ਰਿਹਾ ਕਿ ਮੈਂ ਕਿਤੇ ਵੀ ਜਾਣਾ ਹੋਵੇ, ਕਹਿੰਦੇ ਕਿ ਮੇਰੇ ਕੋਲ ਹੀ ਹਰ ਸਮੇਂ ਗੁਟਕਾ ਸਾਹਿਬ ਹੁੰਦਾ ਏ। ਕਹਿੰਦੇ ਕਿ ਮੈਂ ਕਿਤੇ ਵੀ ਗੁਰਦੁਆਰਾ ਸਾਹਿਬ ਰੁਕ ਕੇ ਕਹਿੰਦੇ ਨਾਲੇ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ 'ਚ ਨਮਸਕਾਰ ਕਰ ਲਈਦਾ, ਕਹਿੰਦੇ ਨਾਲੇ ਪਾਠ ਕਰ ਲਈਦਾ।
ਕਹਿੰਦੇ ਕਿ ਮੇਰਾ ਭਰੋਸਾ ਹੀ ਇਸ ਤਰ੍ਹਾਂ, ਮੈਨੂੰ ਜੇ ਮੈਂ ਪਾਠ ਨਾ ਕਰਾਂ ਤੇ ਕਹਿੰਦੇ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਮੇਰੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਅੱਜ ਕੁਛ ਰਹਿ ਗਿਆ ਹੁੰਦਾ ਹੈ, ਜਿਵੇਂ ਅੱਜ ਦੇ ਦਿਨ ਮੈਂ ਕੁਛ ਕੀਤਾ ਨਹੀਂ ਹੁੰਦਾ, ਮੇਰਾ ਕੋਈ ਬਹੁਤ ਵੱਡਾ ਕੰਮ ਰਹਿ ਗਿਆ ਹੁੰਦਾ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਫਿਰ ਮੈਨੂੰ ਸਾਰੇ ਦਿਨ ਇਸ ਤਰ੍ਹਾਂ ਦੀ ਚਿੰਤਾ ਲੱਗੀ ਰਹਿੰਦੀ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਅਸੀਂ ਆਪਣੀ ਭੈਣ ਦਾ ਕਹਿੰਦੇ ਕਿ ਮੈਂ ਰਿਸ਼ਤਾ ਦੇਖਣਾ ਸੀ, ਭੈਣ ਮੇਰੀ ਗੁਰਸਿੱਖ ਸੀ। ਕਹਿੰਦੇ ਸਾਨੂੰ ਸੀ ਕਿ ਪਰਿਵਾਰ ਇਸ ਤਰ੍ਹਾਂ ਦਾ ਮਿਲੇ ਜੋ ਅੰਮ੍ਰਿਤਧਾਰੀ ਬੇਸ਼ੱਕ ਨਾ ਹੋਵੇ ਪਰ ਗੁਰੂ ਦੇ ਨਾਲ ਜੁੜਿਆ ਹੋਵੇ, ਵਹਿਮਾਂ ਭਰਮਾਂ ਤੋਂ ਦੂਰ ਹੋਵੇ, ਗੁਰੂ ਨਾਲ ਜੁੜਿਆ ਹੋਵੇ, ਗੁਰਬਾਣੀ ਦੇ ਜਾਪ ਕਰਦਾ ਹੋਵੇ ਤੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਾ ਹੋਵੇ, ਮੀਟ ਸ਼ਰਾਬ ਦਾ ਸੇਵਨ ਨਾ ਹੋਵੇ। ਇਸ ਤਰ੍ਹਾਂ ਦਾ ਖਾਲਸਾ ਜੀ ਵੀਰ ਦੱਸਦੇ ਮੈਂ ਅਰਦਾਸ ਬੇਨਤੀ ਕਰਦਾ ਸੀ, ਕਹਿੰਦੇ ਪਰ ਪਰਮਾਤਮਾ ਨੇ ਸਾਡੀ ਇੰਨੀ ਬਾਂਹ ਫੜੀ, ਕਹਿੰਦੇ ਕਿ ਮੇਰੀ ਭੈਣ ਦੇ ਲਈ ਬਹੁਤ ਵਧੀਆ ਅੰਮ੍ਰਿਤਧਾਰੀ ਪਰਿਵਾਰ ਸਾਨੂੰ ਮਿਲਿਆ, ਜਿਹੜਾ ਕਿ ਬਾਹਰ ਤੋਂ ਮਿਲਿਆ ਸਾਨੂੰ, ਕੈਨੇਡਾ ਤੋਂ। ਕਹਿੰਦੇ ਕਿ ਸੁਪਨਾ ਨਹੀਂ ਸੀ ਮੇਰੀ ਭੈਣ ਦਾ ਬਾਹਰ ਜਾਣ ਦਾ, ਉਸ ਦਾ ਬਿਲਕੁਲ ਵੀ ਮਨ ਨਹੀਂ ਸੀ। ਕਹਿੰਦੇ ਪਰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਜਿੰਨਾ ਉਸਨੇ ਸੋਚਿਆ ਸੀ, ਅਕੈਡਮੀ ਦੇ ਵਿੱਚ ਕਹਿੰਦੇ ਜੌਬ ਕਰਦੇ ਸੀ ਮੇਰੇ ਸਿਸਟਰ, ਉਹ ਵੀਰ ਦੱਸਦੇ ਨੇ, ਉਹਨਾਂ ਦੇ ਕਹਿੰਦੇ ਕਿ ਮਨ ਸੀ ਕਿ ਮੈਂ ਇੱਥੇ ਹੀ ਜੌਬ ਕਰਾਂ, ਇੱਥੇ ਕੋਈ ਇੰਡੀਆ ਦੇ ਵਿੱਚ ਜੌਬ ਕਰਕੇ ਇੱਥੇ ਹੀ ਆਪਣੇ ਮੈਂ ਪੈਰਾਂ ਤੇ ਖੜੀ ਹੋਵਾਂ। ਪਰ ਜਿੰਨੀ ਉਹਨਾਂ ਦੀ ਸੋਚ ਸੀ ਉਸ ਤੋਂ ਵੱਧ ਕੇ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਵੀਰ ਦੱਸਦੇ ਕਿ ਸਾਨੂੰ ਦਿੱਤਾ। ਕਹਿੰਦੇ ਕਿ ਭੈਣ ਦਾ ਵਿਆਹ ਕੀਤਾ, ਬਹੁਤ ਵਧੀਆ ਪਰਿਵਾਰ ਮਿਲਿਆ, ਉਹ ਬਾਹਰ ਚਲੇ ਗਏ। ਕਹਿੰਦੇ ਮੇਰੀ ਭੈਣ ਨੂੰ ਵੀ ਬਾਹਰ ਲੈ ਗਏ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਕਹਿੰਦੇ ਅਸੀਂ ਸ਼ਹੀਦਾਂ ਸਾਹਿਬ ਵੀ ਕਹਿੰਦੇ ਹਰ ਮਹੀਨੇ ਜਾਣਾ ਹੁੰਦਾ ਸੀ। ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਕਹਿੰਦੇ ਹਰ ਮਹੀਨੇ ਜਾਣਾ, ਭਾਵੇਂ ਅਸੀਂ ਸੰਗਰਾਂਦ ਨੂੰ ਜਾਈਏ, ਭਾਵੇਂ ਮੱਸਿਆ ਦੇ ਦਿਹਾੜੇ ਤੇ, ਭਾਵੇਂ ਕਿਸੇ ਹੋਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਈ ਜਨਮ ਦਿਹਾੜਾ, ਸ਼ਹੀਦੀ ਦਿਹਾੜਾ, ਕਹਿੰਦੇ ਇਸ ਤਰ੍ਹਾਂ ਜਾਣਾ। ਤੇ ਜੇ ਕਈ ਵਾਰ ਨਾ ਵੀ ਸਮਾਂ ਲੱਗਣਾ ਇਸ ਤਰ੍ਹਾਂ ਦੇ ਦਿਨ ਦਿਹਾੜ ਤੇ ਜਾਣ ਦਾ, ਤੇ ਅਸੀਂ ਅੱਗੇ ਪਿੱਛੇ ਵੀ ਚਲੇ ਜਾਂਦੇ ਸੀ, ਪਰ ਅਸੀਂ ਜਾਣਾ ਹਰ ਮਹੀਨੇ ਹੁੰਦਾ ਸੀ। ਖਾਲਸਾ ਜੀ ਵੀਰ ਦੱਸਦੇ ਹਰ ਮਹੀਨੇ ਅਸੀਂ ਪਰਿਵਾਰ ਸਮੇਤ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣਾ, ਦਰਸ਼ਨ ਮੇਲੇ ਕਰਨੇ ਤੇ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਵੀ ਜਾਣਾ, ਉੱਥੇ ਜੋਤ ਦੇ ਵਿੱਚ ਘਿਓ ਪਾ ਕੇ ਆਉਣਾ, ਨਾਲੇ ਅਸੀਂ ਆਪਣਾ ਦਸਵੰਧ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੜ੍ਹਾ ਕੇ ਆਉਣਾ। ਸ਼ਹੀਦੀ ਦੇਗ ਦੀ ਰਸਦ ਕਹਿੰਦੇ ਅਸੀਂ ਟਾਹਲਾ ਸਾਹਿਬ ਕਰਵਾਉਣੀ ਤੇ ਟਾਹਲਾ ਸਾਹਿਬ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਖਾਲਸਾ ਜੀ ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ ਦੀ ਸਮਾਧ ਏ, ਉੱਥੇ ਵੀ ਕਹਿੰਦੇ ਅਸੀਂ ਜਾ ਕੇ ਦਰਸ਼ਨ ਮੇਲੇ ਕਰਕੇ ਆਉਣੇ, ਅਰਦਾਸ ਬੇਨਤੀ ਕਰਨੀ। ਕਹਿੰਦੇ ਜਦੋਂ ਵੀ ਅਸੀਂ ਜਾਣਾ ਇਸ ਤਰ੍ਹਾਂ ਸਾਰੀਆਂ ਜਗ੍ਹਾ ਤੋਂ ਦਰਸ਼ਨ ਮੇਲੇ ਕਰਕੇ ਫਿਰ ਵਾਪਸ ਆਉਣਾ। ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਕਈ ਵਾਰ ਤਾਂ ਅਸੀਂ ਜਿਹੜਾ ਸਾਡਾ ਦਸਵੰਧ ਹੁੰਦਾ ਸੀ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੜ੍ਹਾ ਕੇ ਆਉਂਦੇ ਸੀ। ਤੇ ਕਈ ਵਾਰ ਕਹਿੰਦੇ ਜਦੋਂ ਸਾਨੂੰ ਲੱਗਣਾ ਕਿ ਕੋਈ ਪਰਿਵਾਰ ਲੋੜਵੰਦ ਏ, ਉਸ ਨੂੰ ਹੈਲਪ ਦੀ ਜ਼ਰੂਰਤ ਏ, ਜਾਂ ਕਈ ਵਾਰ ਕਹਿੰਦੇ ਕਿ ਸਾਡੇ ਘਰ ਦੇ ਵਿੱਚ ਜੋ ਕੰਮ ਕਰਨ ਵਾਲੇ ਆਂਟੀ ਹੁੰਦੇ ਸੀ ਉਹਨਾਂ ਦੀ ਜਿਵੇਂ ਲੜਕੀ ਦੀ ਮੈਰਿਜ ਹੋਣੀ ਤੇ ਸਾਨੂੰ ਲੱਗਣਾ ਕਿ ਸਾਨੂੰ ਇੱਥੇ ਹੈਲਪ ਕਰਨੀ ਚਾਹੀਦੀ ਹੈ। ਜੋ ਵੀ ਕਹਿੰਦੇ ਅਸੀਂ ਸਾਲ ਦੇ ਵਿੱਚ ਸਾਡੀ ਜੋ ਕਮਾਈ ਦੇ ਵਿੱਚੋਂ ਅਸੀਂ ਦਸਵੰਧ ਕੱਢਿਆ ਹੁੰਦਾ ਸੀ, ਕਹਿੰਦੇ ਫਿਰ ਅਸੀਂ ਇਸ ਜ਼ਰੀਏ ਕਹਿੰਦੇ ਲੋੜਵੰਦ ਦੀ ਮਦਦ ਕਰਕੇ ਪਹਿਲਾਂ ਕਹਿੰਦੇ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਮੱਥਾ ਟੇਕ ਆਉਣਾ, ਅਰਦਾਸ ਬੇਨਤੀ ਕਰ ਆਉਣੀ, ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਦਰ ਤੇ ਜੋ ਅਸੀਂ ਦਸਵੰਧ ਚੜਾ ਕੇ ਦੇਣਾ ਸੀ, ਲੋੜਵੰਦ ਦੀ ਹੈਲਪ ਕਰਨ ਲੱਗੇ। ਤੇ ਉਸ ਦਸਵੰਧ ਦੇ ਵਿੱਚੋਂ ਖਾਲਸਾ ਜੀ ਵੀਰ ਦੱਸਦੇ ਆ, ਜਿਵੇਂ 100 ਰੁਪਏ ਜਾਂ 500 ਰੁਪਏ ਕੱਢ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਅਸੀਂ ਮੱਥਾ ਟੇਕ ਆਉਂਦੇ ਸੀ। ਬਾਕੀ ਦੇ ਦਸਵੰਧ ਦੇ ਨਾਲ ਕਿਸੇ ਲੋੜਵੰਦ ਵੀਰ ਭੈਣ ਦੀ ਕਹਿੰਦੇ ਅਸੀਂ ਮਦਦ ਕਰਦੇ ਸੀ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੁੰਦੀ ਹੈ ਸਾਡੇ ਤੇ, ਕਹਿੰਦੇ ਕਿ ਸਾਡੇ ਕੋਲ ਇੱਕ ਸਿੰਪਲ ਘਰ ਹੁੰਦਾ ਹੈ, ਜ਼ਮੀਨ ਸਾਡੇ ਕੋਲ 8-10 ਕਿੱਲੇ ਹੁੰਦੀ ਹੈ, ਪਰ ਸਾਨੂੰ ਬੱਚਤ ਨਹੀਂ ਸੀ ਹੁੰਦੀ ਗੀ। ਕਹਿੰਦੇ ਹਰ ਵਾਰ ਫਸਲ ਕਦੇ ਖਰਾਬ ਹੋ ਜਾਂਦੀ ਸੀ, ਕਦੇ ਕਿਵੇਂ ਵੀ ਕਰਕੇ ਸਾਨੂੰ ਕਮਾਈ ਦੇ ਵਿੱਚੋਂ ਬੱਚਤ ਨਹੀਂ ਸੀ ਹੁੰਦੀ। ਵਾਹਿਗੁਰੂ ਦੀ ਕਿਰਪਾ ਦੇ ਨਾਲ ਹਰ ਚੀਜ਼ ਦੇ ਵਿੱਚ ਬਰਕਤ ਪਈ। ਕਹਿੰਦੇ ਪਹਿਲਾਂ ਅਸੀਂ ਇੱਕ ਛੋਟੇ ਜਿਹੇ ਮੋਟਰਸਾਈਕਲ ਸਾਈਕਲ ਵਾਲੇ ਹੁੰਦੇ ਸੀ, ਅੱਜ ਕਹਿੰਦੇ ਪਰਮਾਤਮਾ ਦੀ ਕਿਰਪਾ ਦੇ ਨਾਲ ਕਹਿੰਦੇ ਅਸੀਂ ਬਹੁਤ ਸੋਹਣੀ ਕੋਠੀ ਵੀ ਪਾਈ ਏ। ਕਹਿੰਦੇ ਸਾਡੇ ਕੋਲ ਗੱਡੀਆਂ ਵੀ ਨੇ, ਕਹਿੰਦੇ 2 ਗੱਡੀਆਂ ਨੇ ਇੱਕ ਦੀ ਬਜਾਏ, ਕਹਿੰਦੇ 2 ਬਾਈਕ ਨੇ। ਕਹਿੰਦੇ ਮਹਾਰਾਜ ਨੇ ਬਹੁਤ ਕੁਛ ਦਿੱਤਾ, ਜਿੰਨਾ ਵੀ ਕਹਿੰਦੇ ਅਸੀਂ ਕਹੀਏ, ਜਿੰਨਾ ਵੀ ਅਸੀਂ ਸ਼ੁਕਰਾਨਾ ਕਰੀਏ, ਕਹਿੰਦੇ ਓਨਾ ਹੀ ਘੱਟ ਏ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ, ਇੱਕ ਦਿਨ ਕਹਿੰਦੇ ਕਿ ਅਸੀਂ ਸੋਚਿਆ, ਕਹਿੰਦੇ ਸੰਗਰਾਂਦ ਦਾ ਦਿਹਾੜਾ ਸੀ, ਸਾਡੇ ਮਨ ਦੇ ਵਿੱਚ ਆਇਆ ਕਿ ਕਿਉਂ ਨਾ ਅਸੀਂ ਸ਼ਹੀਦਾਂ ਸਾਹਿਬ ਜਾ ਆਈਏ। ਕਹਿੰਦੇ ਅਸੀਂ ਸ਼ਹੀਦਾਂ ਸਾਹਿਬ ਗਏ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਗਏ। ਕਹਿੰਦੇ ਉੱਥੇ ਦਰਸ਼ਨ ਮੇਲੇ ਕੀਤੇ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਕਮਲਾਂ 'ਚ ਨਮਸਕਾਰ ਕੀਤੀ, ਅਰਦਾਸ ਬੇਨਤੀ ਕੀਤੀ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਅਸੀਂ ਸ਼ਹੀਦਾਂ ਸਾਹਿਬ ਆਏ। ਉਸ ਦਿਨ ਕਹਿੰਦੇ ਐਤਵਾਰ ਦਾ ਟਾਈਮ ਸੀ, ਕਹਿੰਦੇ ਬਹੁਤ ਜ਼ਿਆਦਾ ਸੰਗਤ ਸੀ। ਕਹਿੰਦੇ ਕਿ ਬਹੁਤ ਮਨ ਨੂੰ ਸਕੂਨ ਮਿਲਿਆ, ਜਿੰਨੀ ਸੰਗਤ ਦੇ ਕਹਿੰਦੇ ਕਿ ਚਰਨਾਂ ਦੀ ਧੂੜ ਆਪਣੇ ਮੱਥੇ ਨੂੰ ਲੱਗੇ ਖਾਲਸਾ ਜੀ, ਓਨੀ ਹੀ ਚੰਗੀ ਹੁੰਦੀ ਹੈ, ਜਿੰਨੀ ਇੰਨੀ ਸੰਗਤ ਦੇ ਚਰਨਾਂ ਦੀ ਧੂੜ ਆਪਣੇ ਤੇ ਲੱਗੇ ਓਨੀ ਹੀ ਚੰਗੀ ਹੁੰਦੀ ਹੈ। ਖਾਲਸਾ ਜੀ ਵੀਰ ਦੱਸਦੇ ਆ ਕਿ ਅਸੀਂ ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਕੱਟਿਆ, ਸੇਵਾ ਕੀਤੀ, ਲੰਗਰ ਪ੍ਰਸ਼ਾਦਾ ਛਕਿਆ। ਉਸ ਤੋਂ ਬਾਅਦ ਵਿੱਚ ਜਿਵੇਂ ਕਹਿੰਦੇ ਸਾਡੀ ਰੂਟੀਨ ਸੀ, ਅਸੀਂ ਟਾਹਲਾ ਸਾਹਿਬ ਗਏ, ਅਸੀਂ ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ ਦੀ ਸਮਾਧ ਤੇ ਗਏ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਵੀਰ ਦੱਸਦੇ ਜਦੋਂ ਅਸੀਂ ਘਰ ਵਾਪਸ ਆ ਰਹੇ ਸੀ, ਕਹਿੰਦੇ ਅਸੀਂ ਘਰ ਵਾਪਸ ਆਉਂਦੇ ਸੀ, ਵਾਪਸ ਆਉਂਦਿਆਂ ਕਹਿੰਦੇ ਕਿ ਸਾਨੂੰ ਨਹੀਂ ਪਤਾ ਲੱਗਾ ਕਿ ਸਾਡੇ ਨਾਲ ਕੀ ਹਾਦਸਾ ਵਾਪਰਿਆ, ਇਹ ਕਿਵੇਂ ਹੋਇਆ। ਕਹਿੰਦੇ ਕਿ ਇਸ ਚੀਜ਼ ਦੇ ਬਾਰੇ ਸਾਨੂੰ ਕੋਈ ਆਈਡੀਆ ਹੀ ਨਾ ਰਿਹਾ। ਕਹਿੰਦੇ ਸਾਡੀ ਜੋ ਗੱਡੀ ਸੀ ਸਾਡੇ ਕੋਲ ਕਹਿੰਦੇ ਕਿ ਥਾਰ ਗੱਡੀ ਸੀਗੀ, ਜਿਸ ਦਿਨ ਅਸੀਂ ਆ ਰਹੇ ਸੀ ਸਾਡੇ ਨਾਲ ਇਹ ਹਾਦਸਾ ਵਾਪਰਿਆ। ਕਹਿੰਦੇ ਕਿ ਸਾਡੀ ਥਾਰ ਗੱਡੀ ਦਾ ਜਿਹੜਾ ਟਾਇਰ ਏ ਕਹਿੰਦੇ ਉਹ ਖੁੱਲ੍ਹ ਗਿਆ ਤੇ ਖੁੱਲ੍ਹਣ ਤੋਂ ਬਾਅਦ ਦੇ ਵਿੱਚ ਕਹਿੰਦੇ ਅੱਗੋਂ ਬੱਸ ਆ ਰਹੀ ਸੀ, ਪਿੱਛੋਂ ਬਹੁਤ ਜ਼ਿਆਦੀਆਂ ਸਵਾਰੀਆਂ ਸੀ।
ਕਹਿੰਦੇ ਕਿ ਜਿਹਦੇ ਨਾਲ ਸਾਨੂੰ ਇਸ ਤਰ੍ਹਾਂ ਹੋਇਆ ਕਿ ਕਹਿੰਦੇ ਮੈਨੂੰ ਸਮਝ ਹੀ ਨਾ ਲੱਗੀ, ਚਲਾ ਵੀ ਵੀਰ ਦੱਸਦੇ ਮੈਂ ਹੀ ਰਿਹਾ ਸੀ। ਕਹਿੰਦੇ ਪਰ ਮੈਨੂੰ ਕੁਛ ਪਤਾ ਨਾ ਲੱਗਾ ਮੈਂ ਕਰਾਂ ਤੇ ਕਰਾਂ ਵੀ ਕੀ। ਕਹਿੰਦੇ ਕਿ ਇੱਕਦਮ ਗੱਡੀ ਟੇਢੀ ਹੋ ਗਈ, ਅੱਗੋਂ ਕਹਿੰਦੇ ਬੱਸ ਟਰੱਕ ਆ ਰਿਹਾ ਸੀ। ਕਹਿੰਦੇ ਇਸ ਵੀਰ ਦੱਸਦੇ ਕਿ ਮੇਰਾ ਇੰਨਾ ਦਿਮਾਗ ਉਲਝ ਗਿਆ, ਕਹਿੰਦੇ ਮੈਨੂੰ ਐਂ ਲੱਗਾ ਕਿ ਅੱਜ ਬਿਲਕੁਲ ਨਹੀਂ ਅਸੀਂ ਬਚਦੇ, ਅੱਜ ਸਾਡੇ ਪਰਿਵਾਰ ਦੇ ਵਿੱਚੋਂ ਸਾਡੇ ਘਰ ਦੇ ਵਿੱਚ ਕੋਈ ਨਹੀਂ ਜਾਂਦਾ। ਕਹਿੰਦੇ ਮੇਰੇ ਦਿਮਾਗ 'ਚ ਇਹੀ ਚੀਜ਼ ਆਈ, ਗੱਡੀ ਨੂੰ ਕਹਿੰਦੇ ਮੈਂ ਸੰਭਾਲ ਹੀ ਨਾ ਸਕਿਆ। ਕਿ ਪਰ ਖਾਲਸਾ ਜੀ ਵੀਰ ਦੱਸਦੇ ਕਿ ਇੱਕੇ ਦਮ ਜਿਵੇਂ ਮੇਰੇ ਨਾਲ ਇਹ ਹਾਦਸਾ ਹੋਇਆ, ਕਹਿੰਦੇ ਉਸ ਤੋਂ 10 ਮਿੰਟਾਂ ਦੇ ਬਾਅਦ ਦੇ ਵਿੱਚ ਮੈਂ ਦੇਖਿਆ ਕਿ ਜਿਵੇਂ ਇੱਕ ਹਾਦਸਾ ਨਹੀਂ, ਜਿਵੇਂ ਇੱਕ ਸੁਪਨਾ ਹੁੰਦਾ ਹੈ। ਕਹਿੰਦੇ ਸਾਨੂੰ ਖੁਦ ਨੂੰ ਇਹ ਚੀਜ਼ ਦਾ ਆਈਡੀਆ ਨਹੀਂ ਲੱਗਿਆ। ਕਹਿੰਦੇ ਅਸੀਂ ਆਪਣੀ ਸਾਰੀ ਬੋਡੀ ਨੂੰ ਦੇਖਣ ਲੱਗ ਗਏ, ਅਸੀਂ ਬਾਹਾਂ, ਪੈਰਾਂ, ਲੱਤਾਂ ਤੇ ਦੇਖਣ ਲੱਗ ਗਏ ਕਿ ਸਾਨੂੰ ਕੁਛ ਹੋਇਆ ਨਹੀਂ, ਸਾਨੂੰ ਕੋਈ ਝਰੀਟ ਵੀ ਨਹੀਂ ਵੱਜੀ। ਖਾਲਸਾ ਜੀ ਉਸ ਤੋਂ ਬਾਅਦ ਦੇ ਵਿੱਚ ਵੀਰ ਦੱਸਦੇ, ਕਹਿੰਦੇ ਕਿ ਸਾਨੂੰ ਆਈਡੀਆ ਹੋਇਆ ਇਸ ਚੀਜ਼ ਦਾ, ਸਾਨੂੰ ਅੰਦਾਜ਼ਾ ਲੱਗਾ ਕਿ ਅਸੀਂ ਕਿਹੜੇ ਸਮੇਂ ਤੋਂ, ਕਹਿੰਦੇ ਨਾਲ ਸਾਡੇ ਦਾਦੀ ਜੀ ਸੀ, ਕਹਿੰਦੇ ਉਹਨਾਂ ਨੇ ਵੀ ਇਹ ਕਿਹਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਏ ਜੋ ਇੰਨੇ ਸਮੇਂ ਤੋਂ ਆਪਾਂ ਸੇਵਾ ਸਿਮਰਨ ਕਰਦੇ ਹਾਂ, ਪਾਠ ਕਰਦੇ ਹਾਂ, ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਏ ਜਿਨੇ ਆਪਾਂ ਨੂੰ ਹੱਥ ਦੇ ਕੇ ਰੱਖਿਆ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਸਾਡਾ ਸਾਰਾ ਪਰਿਵਾਰ ਉਸ ਦਿਨ ਖਤਮ ਹੋ ਸਕਦਾ ਸੀ ਜਿਸ ਦਿਨ ਸਾਡੇ ਨਾਲ ਇਹ ਹਾਦਸਾ ਵਾਪਰਿਆ। ਕਹਿੰਦੇ ਪਰ ਸਾਨੂੰ ਪਤਾ ਹੀ ਨਹੀਂ, ਕਹਿੰਦੇ ਅਸੀਂ 2 ਦਿਨ ਸਾਨੂੰ ਇਸ ਤਰ੍ਹਾਂ ਆਪਣੇ ਘਰ ਜਾ ਕੇ ਵੀ ਲੱਗਦਾ ਰਿਹਾ ਕਿ ਜਿਵੇਂ ਸਾਨੂੰ ਕੋਈ ਸੁਪਨਾ ਆਇਆ ਹੁੰਦਾ ਹੈ। ਕਈ ਵਾਰ ਕਹਿੰਦੇ ਮੈਨੂੰ ਅੱਖਾਂ ਦੇ ਸਾਹਮਣੇ ਵੀ 2 ਦਿਨ ਇਸ ਤਰ੍ਹਾਂ ਲੱਗਦਾ ਰਿਹਾ ਕਿ ਜਿਵੇਂ ਇੱਕ ਡਰ, ਕਹਿੰਦੇ ਮਨ ਦੇ ਵਿੱਚ ਇੱਕ ਉਸ ਤਰ੍ਹਾਂ ਹੋ ਜਾਂਦਾ ਜਿਵੇਂ ਖਾਲਸਾ ਜੀ ਆਪਾਂ ਡਰ ਜਾਂਦੇ ਹਾਂ। ਵੀਰ ਦੱਸਦੇ ਉਸ ਤਰ੍ਹਾਂ ਮੈਂ ਹਰ ਵੇਲੇ ਕਹਿੰਦੇ ਇਸ ਤਰ੍ਹਾਂ ਡਰਿਆ ਡਰਿਆ ਰਹਿਣਾ, ਜੇ ਮੈਂ ਦੁਬਾਰਾ ਗੱਡੀ ਚਲਾਉਣ ਲੱਗਣਾ ਤਾਂ ਮੈਨੂੰ ਡਰ ਲੱਗਣਾ, ਬਾਈਕ ਚਲਾਉਣੀ ਤਾਂ ਡਰ ਲੱਗਣਾ। ਤਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਫਿਰ ਮੇਰੇ ਦਾਦੀ ਜੀ ਨੇ ਮੈਨੂੰ ਸਮਝਾਇਆ, ਉਹਨਾਂ ਨੇ ਕਿਹਾ ਕਿ ਪੁੱਤਰ ਤੁਸੀਂ ਟੈਨਸ਼ਨ ਨਾ ਲਓ, ਇਹ ਪਰਮਾਤਮਾ ਜੋ ਵੀ ਕਰਦਾ ਉਹ ਚੰਗਾ ਕਰਦਾ ਹੈ। ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਜੋ ਵੀ ਕੀਤਾ ਚੰਗਾ ਕੀਤਾ ਹੈ। ਤੇ ਜਿਹੜਾ ਵੀ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦਾ ਹੈ, ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਂਦਾ ਹੈ, ਉਹਨਾਂ ਦੇ ਨਾਮ ਦਾ ਦਸਵੰਧ ਕੱਢਦਾ ਏ, ਸ਼ਹੀਦੀ ਦੇਗ ਦਾ ਰਗੜਾ ਦਿੰਦਾ ਹੈ, ਖਾਲਸਾ ਜੀ ਸ਼ਹੀਦੀ ਦੇਗ ਦੀ ਰਸਦ ਦਿੰਦਾ ਹੈ, ਉਸ ਦਾ ਕਦੇ ਵੀ ਖਾਲਸਾ ਜੀ, ਉਹ ਮਾਤਾ ਜੀ ਨੇ ਵੀਰ ਦੀ ਨੇ ਦੱਸਿਆ ਕਿ ਉਸ ਦਾ ਕਦੇ ਵੀ ਵਾਲ ਵਿੰਗਾ ਨਹੀਂ ਹੋ ਸਕਦਾ। ਖਾਲਸਾ ਜੀ ਇਸ ਤਰ੍ਹਾਂ ਵੀਰ ਦੱਸਦੇ ਆ ਕਿ ਸਾਡੇ ਸ਼ੁਰੂ ਤੋਂ ਲੈ ਕੇ ਪਰਿਵਾਰ ਦੇ ਵਿੱਚ ਗੁਰੂ ਸਾਹਿਬਾਨਾਂ ਤੇ ਸ਼ਹੀਦਾਂ ਸਿੰਘਾਂ ਦੇ ਪ੍ਰਤੀ ਇੰਨਾ ਪ੍ਰੇਮ ਸੀ, ਕਹਿੰਦੇ ਕਿ ਇਸ ਪ੍ਰੇਮ ਨੂੰ ਲੈ ਕੇ, ਸ਼ਰਧਾ ਨੂੰ ਲੈ ਕੇ ਇੰਨੀ ਸੇਵਾ ਕਹਿੰਦੇ ਅਸੀਂ ਕੀਤੀ, ਇੰਨੀ ਸੇਵਾ ਨਿਭਾਈ। ਕਹਿੰਦੇ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਅਸੀਂ ਕਰਦੇ ਹਾਂ, ਕਹਿੰਦੇ ਅਸੀਂ ਤਾਂ ਸ਼ੁਕਰਾਨਾ ਕਰਦੇ ਹਾਂ ਪਰਮਾਤਮਾ ਦਾ ਤੇ ਹਰ ਸਮੇਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ, ਇਸੇ ਤਰ੍ਹਾਂ ਸਾਨੂੰ ਆਪਣੇ ਨਾਲ ਜੋੜ ਕੇ ਰੱਖਿਓ, ਸਾਨੂੰ ਗੁਰਬਾਣੀ ਦੇ ਨਾਲ ਜੋੜ ਕੇ ਰੱਖਿਓ। ਬੇਸ਼ੱਕ ਸਾਡੇ ਕੋਲ ਕੁਛ ਵੀ ਨਾ ਰਹੇ, ਪਰ ਸਾਡਾ ਮਨ ਇੰਨਾ ਮਜ਼ਬੂਤ ਬਣਾ ਦਿਓ ਕਿ ਅਸੀਂ ਤੁਹਾਡੇ ਤੋਂ ਬਿਨਾਂ, ਸਾਡੇ ਤੇ ਕਿੰਨੇ ਵੀ ਕਿਉਂ ਨਾ ਦੁੱਖ ਆ ਜਾਣ, ਪਰ ਅਸੀਂ ਤੁਹਾਡੇ ਤੋਂ ਬਿਨਾਂ ਕਿਸੇ ਹੋਰ ਦਰ ਤੇ ਜਾ ਕੇ ਨਾ ਬੈਠੀਏ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸ ਰਿਹਾ ਕਿ ਸਾਨੂੰ ਸ਼ਹੀਦਾਂ ਸਿੰਘਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੋਂ ਅਸੀਂ ਹਾਜ਼ਰੀ ਭਰ ਕੇ ਆ ਰਹੇ ਸੀ। ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ ਦੀ ਸਮਾਧ ਤੇ ਕਹਿੰਦੇ ਅਸੀਂ ਦਰਸ਼ਨ ਮੇਲੇ ਕਰਕੇ ਅਰਦਾਸ ਬੇਨਤੀ ਕਰਕੇ ਆ ਰਹੇ ਸੀ ਤੇ ਸਾਨੂੰ ਉਸ ਦਿਨ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਲਾਡਲੀਆਂ ਫੌਜਾਂ ਸ਼ਹੀਦਾਂ ਸਿੰਘਾਂ ਨੇ ਸਾਨੂੰ ਹੱਥ ਦੇ ਕੇ ਰੱਖਿਆ। ਖਾਲਸਾ ਜੀ, ਨਹੀਂ ਤਾਂ ਇੰਨਾ ਵੱਡੇ ਰੋਡ ਤੇ ਇੰਨੀ ਜ਼ਿਆਦਾ ਟ੍ਰੈਫਿਕ ਦੇ ਵਿੱਚ ਇਸ ਤਰ੍ਹਾਂ ਦਾ ਹਾਦਸਾ ਹੋ ਜਾਣਾ ਤੇ ਪੋਸੀਬਲ ਨਹੀਂ। ਇਸ ਤਰ੍ਹਾਂ ਦੇ ਹਾਦਸੇ ਦੇ ਵਿੱਚ ਖਾਲਸਾ ਜੀ ਕਈ ਵਾਰ ਬਹੁਤ ਜ਼ਿਆਦਾ ਵੱਡਾ ਨੁਕਸਾਨ ਵੀ ਹੋ ਜਾਂਦਾ ਹੈ, ਪਰ ਆਪਾਂ ਦੋ ਹੱਥ ਜੋੜ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਹੇ ਪਰਮਾਤਮਾ, ਸਭਨਾਂ ਦੇ ਘਰ ਹੱਸਦੇ ਵਸਦੇ ਰੱਖੀ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀ, ਕਿਸੇ ਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਇਸ ਤਰ੍ਹਾਂ ਦਾ ਟਾਈਮ ਨਾ ਦੇਖਣਾ ਪਵੇ। ਸੋ ਖਾਲਸਾ ਜੀ, ਇਹ ਸੀ ਉਸ ਵੀਰ ਜੀ ਦੀ ਹੱਡ ਬੀਤੀ ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ, ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਖਾਲਸਾ ਜੀ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਅਗਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ, ਕੋਈ ਦੁਖੀ ਵੀਰ ਭੈਣ ਹੁੰਦਾ ਏ, ਕੋਈ ਗਰੀਬ ਵੀਰ ਭੈਣ ਹੁੰਦਾ ਏ ਜਿਹੜਾ ਬਹੁਤ ਰਸਤਿਆਂ ਤੋਂ ਭਟਕਿਆ ਹੁੰਦਾ ਏ, ਜੇ ਉਸ ਦੇ ਕੋਲ ਵੀਡੀਓ ਚਲੀ ਜਾਵੇ, ਉਹ ਗੁਰਬਾਣੀ ਦੇ ਨਾਲ ਜੁੜ ਜਾਵੇ ਤੇ ਉਸ ਦਾ ਵੀ ਖਾਲਸਾ ਜੀ ਕਿਤੇ ਨਾ ਕਿਤੇ ਭਲਾ ਹੋ ਸਕਦਾ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਕਰਦੇ ਆ ਕਿ ਗੁਰਬਾਣੀ ਦੀ ਹਰ ਇੱਕ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ। ਸੋ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ, ਆਪਣੇ ਪਰਿਵਾਰ ਨੂੰ ਵੀ ਜੋੜੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਨਾਲ ਜੋੜੋ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੇ ਸਭਨਾਂ ਭੈਣ ਭਰਾਵਾਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ।
ਧੰਨ ਧੰਨ Baba Deep Singh Sahib ji. ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ, ਸਾਰਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣੀਆਂ, ਖੁਸ਼ੀਆਂ ਖੇੜੇ ਹੱਸਦੇ ਵਸਦੇ ਰਹਿਣ ਸਭਨਾਂ ਦੇ ਪਰਿਵਾਰ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਨੂੰ ਲੰਬੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।